ਪਹਿਲਾਂ ਵੀ ਇਹਨੇ ਅ, ਬੰਦੇ ਨੇ ਗੰਦੇ ਬੰਦੇ ਨੇ ਆਹ ਕੰਮ ਕੀਤੇ ਸੀਗੇ ਤੇ ਆਹ ਤਾਂ ਅਸੀਂ ਜੁੱਤੀਆਂ ਮਾਰ ਮਾਰ ਕੇ ਆਏ ਆਏ। ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਬੇਟੀ ਨਾਲ ਬਲਾਤਕਾਰ ਕਰਕੇ ਉਹਦਾ ਕਤਲ ਕੀਤਾ ਗਿਆ ਵਾ, ਬਸ ਅੱਜ ਅਸੀਂ ਇਹ ਭੜਾਸ ਹੀ ਕੱਢ ਰਹੇ ਹਾਂ, ਭੜਾਸ ਹੀ ਕੱਢ ਰਹੇ ਹਾਂ ਤੇ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਤੇ ਟੀਟੂ ਬਾਣੀਆ ਦਾ ਇੱਕ ਬੇਨਤੀ ਕਰਦਾ ਵਾ ਵੀ ਹੁਣ ਨੌਂ ਦਿਨ ਦਾ ਰਿਮਾਂਡ ਮਿਲਿਆ ਵਾ, ਵੀ ਇਹਦਾ ਐਨਕਾਊਂਟਰ ਕਰ ਦਿਓ ਕਰਾ ਇਹਦਾ ਤੇ ਕਾਗਜ਼ਾਂ ਤੇ ਲਿਖ ਦਿਓ ਵੀ ਵਰਦੀ ਪਾਈ ਪਾੜ ਦੀ, ਇਹਨੇ ਪੁਲਿਸ ਤੇ ਹਮਲਾ ਕੀਤਾ, ਅਸੀਂ ਗੋਲੀ ਮਾਰ ਕੇ ਕੰਮ ਇਹਦਾ ਮੁਕਾਤਾ। ਕਿਉਂਕਿ ਆਹ ਐਨਕਾਊਂਟਰ ਜਿਹੜਾ ਹੋਊਗਾ ਪੁਲਿਸ ਨੂੰ ਸਲਾਮ ਮਾਰੂਗਾ ਅਗਲਾ, ਕਿਉਂਕਿ ਸਾਡੀ ਪੁਲਿਸ ਵੀ ਬੜੀ ਨਿਕੰਮੀ ਆ, ਖਾਨਾ ਪੂਰਤੀ ਕਰਦੀ ਆ, ਖਾਨਾ ਪੂਰਤੀ ਵੀ ਸਹੀ ਤਰੀਕੇ ਨਾਲ ਨਹੀਂ ਕਰਦੀ। ਦੋਸ਼ੀ ਦੇ ਘਰੇ ਜਾਂਦੇ ਨੇ, ਉਹ ਕਹਿੰਦੇ ਸਾਡੀ ਬੇਟੀ ਇੱਥੇ ਗਈ ਸੀ, ਤੇ ਚਾਹ ਪਾਣੀ ਤੇ ਬਿਸਕੁਟ ਖਾ ਕੇ ਉੱਥੇ ਮੁੜ ਆਉਂਦੇ ਆ। ਤੇ ਜੇ ਪੁਲਿਸ ਮੁਲਾਜ਼ਮ ਪਹਿਲਾਂ ਆਹ ਕੰਮ ਕਰ ਦਿੰਦੇ ਤਾਂ ਸ਼ਾਇਦ ਆਪਣਾ ਆਪਣੀ ਬੱਚੀ ਬਚ ਜਾਂਦੀ ਕਿਰਾ। ਤੇ ਮੈਂ ਤਾਂ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇੱਕ ਕਾਨੂੰਨ ਬਣਾਓ, ਪੰਜ ਛੇ ਦਿਨਾਂ ਦੇ ਵਿੱਚ ਫਾਂਸੀ ਲਾਓ ਜਿਹੜੇ ਇਹੋ ਜਿਹੇ ਬੰਦੇ ਕੰਮ ਕਰਦੇ ਆ। ਪਹਿਲੇ ਵੀ ਲੱਖੇ ਸਿਧਾਣੇ ਹੁਣੀ ਬੋਲਦੇ ਸੀ ਕਿ ਪ੍ਰਵਾਸੀ ਨੇ ਕੰਮ ਕੀਤਾ ਸੀਗਾ, ਪ੍ਰਵਾਸੀ ਕੱਢੋ, ਪ੍ਰਵਾਸੀ ਕੱਢੋ। ਅੱਜ ਗੁਰਸਿੱਖ ਨੇ ਕੰਮ ਕੀਤਾ ਵਾ। ਅਸੀਂ ਪਹਿਲਾਂ ਵੀ ਕਹਿੰਦੇ ਸੀਗੇ ਵੀ ਜਿਹੜੇ ਗੁਰਸਿੱਖ ਬੰਦੇ ਹੁੰਦੇ ਆ ਬਹੁਤ ਵਧੀਆ ਇਨਸਾਨ ਹੁੰਦੇ ਆ, ਉਹ ਆਪਦੀ ਪੱਗਾਂ ਲਾਹ ਕੇ ਲੋਕਾਂ ਦੀ ਜਾਨਾਂ ਬਚਾਉਂਦੇ ਆ, ਲੋਕਾਂ ਦੀ ਇੱਜ਼ਤਾਂ ਬਚਾਉਂਦੇ ਆ। ਆਹ ਤਾਂ ਕੋਈ ਬਹਿਰੂਪੀਆ ਸੀਗਾ ਕਰਾ ਸਿੱਖੀ ਦੇ ਲਿਬਾਸ ਵਿੱਚ। ਅਸੀਂ ਹੋਰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਲੋਕੀ ਜਾਂਦੇ ਆ ਬਾਰਾਂ ਵਜੇ ਜਾਂਦੇ ਆ, ਸਵਾ ਬਾਰਾਂ ਵਜੇ ਗੁਰਸਿੱਖ ਬੰਦਾ ਬਣ ਕੇ ਆ ਜਾਂਦਾ ਵਾ, ਵੀ ਪਹਿਲਾਂ ਉਹਨੂੰ ਪੁੱਛਿਆ ਕਰੋ ਕੋਈ ਗਿਆਨ ਆ, ਉਹਦਾ ਪਿਛਲਾ ਕਰੈਕਟਰ ਕੀ ਆ। ਮੈਨੂੰ ਪਤਾ ਲੱਗਿਆ ਵਾ ਇਹਨੇ ਪਹਿਲਾਂ ਵੀ ਪਹਿਲਾਂ ਵੀ ਇਹਨੇ ਅ, ਬੰਦੇ ਨੇ ਗੰਦੇ ਬੰਦੇ ਨੇ ਆਹ ਕੰਮ ਕੀਤੇ ਸੀਗੇ ਤੇ ਆਹ ਤਾਂ ਅਸੀਂ ਜੁੱਤੀਆਂ ਮਾਰ ਮਾਰ ਕੇ ਆਏ ਆਏ ਹਾਂ ਹਾਂ ਆਹ ਮਾਰ ਮਾਰ ਕੇ ਨਾ ਇਹਦਾ ਇਹ ਆਹੀ ਆ।
ਮਾਰ ਸਕਦੇ। ਮੂੰਹ ਤੇ ਮਾਰ, ਮੂੰਹ ਤੇ।
ਹਾਂ, ਇਹ- ਆ ਲੈ, ਆ ਲੈ। ਤੇ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਪਹਿਲਾਂ ਫਾਂਸੀ ਦੇਖੀ ਨਹੀਂ, ਹੁਣ ਅਸੀਂ ਫਾਂਸੀ ਦੇਖਣਾ ਚਾਹੁੰਦੇ ਹਾਂ।